ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪੰਪ ਦੇ ਉੱਤੇ ਕਿਸ ਤਰੀਕੇ ਦੇ ਨਾਲ ਭੀੜ ਲੱਗੀ ਹੋਈ ਹੈ ਤੇ ਲੋਕਾਂ ਨਾਲ ਵੀ ਗੱਲ ਕਰਾਂਗੇ। ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਜੀ ਜਿਹੜੀ?
ਦੋ ਦੋ ਘੰਟੇ ਲੱਗਣੇ ਆ ਤੇ ਫਿਰ ਵੀ ਪੈਟਰੋਲ ਪੂਰਾ ਨਹੀਂ ਦਿੰਦੇ ਪਏ। ਸਭ ਚੋਰ ਬਜ਼ਾਰੀ ਆ ਤੇ ਜੇ ਇਹੋ ਹੀ ਹਾਲਾਤ ਨੇ ਤਾਂ ਟ੍ਰੈਫਿਕ ਤੁਹਾਨੂੰ ਨਜ਼ਰ ਹੀ ਨਹੀਂ ਆਣੀ।
ਸੋ ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਵੀ ਕਹਿਣਾ ਵੀ ਜਿਹੜਾ ਪੈਟਰੋਲ ਪੰਪ ਮਾਲਕ ਨੇ ਉਹ ਪੈਟਰੋਲ ਨਹੀਂ ਦੇ ਰਹੇ ਹੁਣ, ਤੇ ਇਹ ਵੀ ਦੇਖਣਾ ਪਏਗਾ ਕਿ ਆਖਿਰਕਾਰ ਪੈਟਰੋਲ ਇੱਥੇ ਕਿਉਂ ਨਹੀਂ ਮਿਲ ਰਿਹਾ ਤੇ ਲੋਕ ਕਿੰਨੇ ਕੁ ਪਰੇਸ਼ਾਨ ਹੋ ਰਹੇ ਨੇ। ਸਰ ਜੀ, ਕਿੰਨੀ ਕਿੰਨੀ ਕੁ ਦੇਰ ਤੋਂ ਲੱਗੇ ਤੁਸੀਂ?
ਮੇਰਾ ਮੈਂ ਤੇ ਓਨਰ ਹਾਂ ਜੀ ਇੱਥੋਂ ਦਾ।
ਅੱਛਾ, ਉਹਨਾਂ ਨੂੰ ਲੋਕ ਕਹਿ ਰਹੇ ਨੇ ਜੀ ਪੈਟਰੋਲ ਨਹੀਂ ਮਿਲ ਰਿਹਾ।
ਪੈਟਰੋਲ ਸਰ ਸਪਲਾਈ ਹੋਏਗੀ ਤੇ ਪੈਟਰੋਲ ਮਿਲੇਗਾ ਨਾ।
ਬਿਲਕੁਲ ਖਤਮ ਹੈ ਜੀ।
ਜਿੰਨੀ ਹੈਗੀ ਆ ਉਹਨਾਂ ਦੇ ਰਹੇ ਆ ਪ੍ਰੋਵਾਈਡ।
ਕਾਰਨ ਕੀ ਹੈ ਜੀ?
ਕਾਰਨ ਡਰਾਈਵਰਾਂ ਦੀ ਹੜਤਾਲ ਹੈ ਜੀ।
ਇਹ ਲੱਗਦਾ ਕਦੋਂ ਤੱਕ ਚੱਲੇਗੀ?
ਇਹ ਤੇ ਸਰਕਾਰ ਨੂੰ ਪਤਾ ਹੋਏਗਾ ਜੀ ਕਦੋਂ ਤੱਕ ਚੱਲੇਗੀ।
ਇਹ ਜਿਹੜਾ ਹਿੱਟ ਐਂਡ ਰਨ ਕਾਨੂੰਨ ਬਣਾਇਆ ਗਿਆ ਉਹਦੇ ਕਰਕੇ ਜੀ?
ਉਹਦੇ ਕਰਕੇ ਹੀ ਹੈ ਜੀ।
ਸੋ ਇਹ ਜਿਹੜੇ ਪੈਟਰੋਲ ਪੰਪ ਓਨਰ ਸੀ, ਉਹਨਾਂ ਨੇ ਦੱਸਿਆ ਕਿ ਜਿੰਨੀ ਸਪਲਾਈ ਸਾਡੇ ਕੋਲ ਹੈਗੀ ਹੈ ਉਹਦੀ ਆਪਾਂ ਡਿਲੀਵਰੀ ਲੋਕਾਂ ਨੂੰ ਦੇ ਰਹੇ ਹਾਂ। ਇਸ ਤਰ੍ਹਾਂ ਨਹੀਂ ਹੈ ਕਿ ਪੈਟਰੋਲ ਹੈਗਾ ਤੇ ਆਪਾਂ ਦੇ ਨਹੀਂ ਪਾ ਰਹੇ। ਹਾਂਜੀ ਸਰ, ਕਿੰਨੀ ਕੁ ਪਰੇਸ਼ਾਨੀ ਹੋ ਰਹੀ?
ਬਹੁਤ ਪਰੇਸ਼ਾਨੀ ਆ ਜੀ। ਕਿਸੇ ਵੀ ਕਿਸੇ ਪੈਟਰੋਲ ਪੰਪ ਤੇ ਕੋਈ ਪ- ਪੈਟਰੋਲ ਹੈ ਹੀ ਨਹੀਂ, ਕਿਸੇ ਪੰਪ ਤੇ ਨਹੀਂ ਗਾ। ਬਹੁਤ ਪਰੇਸ਼ਾਨੀ ਆ, ਲਾਈਨਾਂ 'ਚ ਲੱਗੇ ਆ, ਮਿਲਦਾ ਹੀ ਨਹੀਂ ਪਿਆ।
ਕਦੋਂ ਦੇ ਲੱਗੇ ਹੋ ਲਾਈਨ 'ਚ?
ਪੌਣਾ ਘੰਟਾ ਹੋ ਗਿਆ ਜੀ।
ਸੋ ਜੀ, ਪੌਣਾ ਘੰਟਾ ਹੋ ਗਿਆ। ਲੋਕਾਂ ਦਾ ਕਹਿਣਾ ਕਿ ਲਾਈਨਾਂ 'ਚ ਲੱਗੇ ਆ ਤੇ ਪੈਟਰੋਲ ਜਿਹੜਾ ਵਾ ਉਹ ਬਿਲਕੁਲ ਨਹੀਂ ਮਿਲ ਪਾ ਰਿਹਾ। ਲਾਈਨਾਂ ਤੁਸੀਂ ਦੇਖ ਸਕਦੇ ਹੋ ਪੈਟਰੋਲ ਪੰਪ ਦੇ ਉੱਤੇ ਕਿਸ ਤਰੀਕੇ ਦੇ ਨਾਲ ਲੱਗੀਆਂ ਨੇ ਤੇ ਓਨਰ ਦਾ ਕਹਿਣਾ ਕਿ ਜਿੰਨੀ ਸਾਡੇ ਕੋਲ ਸਪਲਾਈ ਹੈਗੀ ਹੈ ਪੈਟਰੋਲ ਦੀ, ਉਦੋਂ ਤੱਕ ਆਪਾਂ ਸਪਲਾਈ ਕਰਾਂਗੇ, ਉਸ ਤੋਂ ਬਾਅਦ ਸਾਡਾ ਇਹਦੇ ਵਿੱਚ ਕੋਈ ਨਹੀਂ। ਕਿਸ ਤਰ੍ਹਾਂ, ਕਿੰਨਾ ਟਾਈਮ ਹੋ ਗਿਆ ਲੱਗਿਆ ਲਾਈਨ 'ਚ?
ਅੱਧਾ ਘੰਟਾ ਹੋਇਆ, ਪੌਣਾ ਘੰਟਾ।
ਤੇ ਪੈਟਰੋਲ ਪੰਪ ਤੇ ਕੀ ਕਹਿ ਰਹੇ ਨੇ ਮਾਲਕ, ਦੇ ਰਹੇ ਪੈਟਰੋਲ ਕਿ ਨਹੀਂ?
ਦੇਣਗੇ, ਦੇਣਗੇ, ਦੇਣਗੇ।
ਦੇਣਗੇ। ਲੋ ਜੀ, ਕਹਿ ਰਹੇ ਦੇ ਰਹੇ ਨੇ, ਲੇਕਿਨ ਤੁਸੀਂ ਇਸ ਵਕਤ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਟ੍ਰੈਫਿਕ ਆ ਉਹ ਇੱਥੇ ਜਿਹੜੀ ਚਰਮਰਾ ਚੁੱਕੀ ਹੈ ਤੇ ਰਸਤੇ ਜਿਹੜੇ ਨੇ ਉਹ ਬਿਲਕੁਲ ਬੰਦ ਹੋ ਚੁੱਕੇ ਨੇ। ਲੋਕ ਦੇਖ ਸਕਦੇ ਹੋ ਕਿ ਪੁਲਿਸ ਵਾਲੇ ਵੀ ਇੱਧਰ ਜਿਹੜੇ ਨੇ ਉਹ ਜਿਹੜੇ ਨੇ ਇੱਥੇ ਲੋਕਾਂ ਨੂੰ ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਭਾਜੀ, ਇਹ ਕੀ ਕਹਿ ਰਹੇ ਨੇ?
ਮੈਂ ਇਹਨਾਂ ਨੂੰ ਕਿਹਾ ਲਾਈਨ 'ਚੋਂ ਆਓ, ਉਧਰੋਂ ਪਰਲੇ ਬੰਨੇ ਘੁੰਮ ਕੇ।
ਭਾਜੀ, ਲਾਈਨ 'ਚ ਆਓ ਕਿਉਂਕਿ ਕਾਫੀ ਦੇਰ ਦੇ ਲੋਕ ਲੱਗੇ ਨੇ ਇਸ ਤਰ੍ਹਾਂ।
ਮੈਂ ਮਨਾ ਥੋੜੀ ਕੀਤਾ ਤਾਂ ਲੈ ਲੈ ਜਾਓ ਬ੍ਰਦਰ।
ਹਾਂ, ਸੋ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਲਾਈਨ ਦੇ ਵਿੱਚ ਲੱਗ ਕੇ ਪੈਟਰੋਲ ਪੰਪ ਲੈ ਰਹੇ ਨੇ। ਇੱਥੇ ਦੇਖ ਸਕਦੇ ਹੋ ਕਿ ਵੱਡੀਆਂ ਗੱਡੀਆਂ ਵਾਲੇ ਵੀ ਪਿੱਛੋਂ ਲਿਆ ਕੇ ਗੱਡੀਆਂ ਲਗਾ ਰਹੇ ਨੇ। ਹੁਣ ਪੈਟਰੋਲ ਪੰਪ ਵੀ ਜਿਹੜੇ ਨੇ ਓਨਰ ਨੇ ਉਹ ਵੀ ਉਦੋਂ ਤੱਕ ਹੀ ਪੈਟਰੋਲ ਦੇਣਗੇ ਜਦ ਤੱਕ ਉਹਨਾਂ ਕੋਲ ਸਪਲਾਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ। ਹਾਂਜੀ ਮੈਡਮ, ਪੈਟਰੋਲ ਪਵਾਉਣਾ ਹੈ?
ਹਾਂਜੀ ਜੀ।
ਕਿੰਨੀ ਦੇਰ ਹੋ ਗਈ ਜੀ?
ਸਾਨੂੰ ਦਸ ਕੁ ਮਿੰਟ ਤਾਂ ਹੋ ਹੀ ਗਏ ਆ, ਪਰ ਪਿੱਛੇ ਪੰਜ ਛੇ।
ਕਿੰਨੇ ਕੁ ਪੈਟਰੋਲ ਪੰਪ ਘੁੰਮ ਕੇ ਆਏ ਹੋ? ਤੇ ਕਿਤੋਂ ਨਹੀਂ ਪੈਟਰੋਲ ਮਿਲਿਆ?
ਨਹੀਂ ਮਿਲਿਆ।
ਕਿਉਂ ਨਹੀਂ ਮਿਲਿਆ?
ਪਤਾ ਨਹੀਂ, ਜਾਂ ਤਾਂ ਉਹ ਆਪ ਨਹੀਂ ਪਾਉਂਦੇ ਪਏ, ਪਿੱਛੇ ਰਿਜ਼ਰਵ ਰੱਖਦੇ ਪਏ ਨੇ, ਪਤਾ ਨਹੀਂ।
ਤੇ ਰਸ਼ ਕਿੰਨਾ ਕੁ ਹੈ ਜਿਹੜੇ ਪੈਟਰੋਲ ਪੰਪ?
ਬਹੁਤ ਜ਼ਿਆਦਾ।
ਹੁਣ ਇੱਥੇ ਕੀ ਸਿਚੁਏਸ਼ਨ ਹੈ?
ਇੱਥੇ ਡੀਜ਼ਲ ਪਾਉਂਦੇ ਪਏ ਨੇ, ਪੈਟਰੋਲ ਨਹੀਂ ਪਾਉਂਦੇ ਪਏ ਨੇ।
ਨਹੀਂ, ਪੈਟਰੋਲ ਇਹਨਾਂ ਕੋਲ ਹੈਗਾ ਵਾ, ਥੋੜਾ ਜਿਹਾ ਰਹਿ ਗਿਆ ਜੇ ਲੈਣਾ ਚਾਹੋ ਤਾਂ।
ਪਰ ਉਹ ਦਿੰਦੇ ਨਹੀਂ ਪਏ।
ਚਲੋ ਉਹ ਠੀਕ ਹੈ। ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਵੀ ਸਰਕਾਰ ਦਾ ਕੀ ਇਹਦੇ ਵਿੱਚ?
ਬਹੁਤ ਹੀ ਬੁਰਾ ਹੈ, ਸਾਡੇ EMPLOYEES ਵਾਸਤੇ ਬਹੁਤ ਮਾੜਾ ਕੰਮ ਆ।
ਹਾਂਜੀ, ਜੌਬ ਕਰਦੇ ਹੋ ਤੁਸੀਂ ਤੇ ਕਿੰਨੀ ਕੁ ਪਰੇਸ਼ਾਨੀ ਹੋ ਰਹੀ?
ਅਸੀਂ ਕਰ ਕੱਲ੍ਹ ਵੀ ਆਉਣਾ ਹੈ ਜੌਬ ਤੇ, ਸਾਡੇ ਵਾਸਤੇ। ਹਾਂਜੀ, ਜ਼ਿਆਦਾ ਹੀ ਆ ਪਰੇਸ਼ਾਨੀ, ਸਾਰੇ ਪਾਸੇ ਟ੍ਰੈਫਿਕ ਵੀ ਜਾਮ ਹੈ।
ਤੁਸੀਂ ਦੱਸੋ ਜੀ, ਕੀ ਨਾਮ?
ਸਿਮਰਨ।
ਇਹ ਕੀ ਕਹਿਣਾ ਚਾਹੋਗੇ ਜਿਹੜਾ ਪੈਟਰੋਲ ਨਹੀਂ ਮਿਲ ਰਿਹਾ?
I really don't know ਕਿ ਇਹ ਚੱਕਰ ਕੀ ਹੈਗਾ ਵਾ। ਜਾਂ ਤਾਂ ਪਹਿਲਾਂ ਸਾਨੂੰ ਇੰਟੀਮੇਟ ਕਰ ਦੇਣਾ, ਅਸੀਂ ਰਿਜ਼ਰਵ ਦੇ ਵਿੱਚ ਰੱਖ ਲੈਂਦੇ। ਹੁਣ ਜੌਬ ਤੇ ਆਉਣਾ ਹੁੰਦਾ ਵਾ, ਬਹੁਤ ਪ੍ਰੋਬਲਮ ਹੋਏਗੀ।
ਕੀ ਲੱਗਦਾ ਨਹੀਂ ਕਿਸ ਤਰ੍ਹਾਂ ਰਾਤੋਂ ਰਾਤ ਨੋਟ ਬੰਦ ਕਰ ਦਿੱਤੇ ਗਏ ਸੀ, ਇਸ ਤਰ੍ਹਾਂ ਹੀ petrol Same situation ਲੱਗ ਰਹੀ ਹੈ?
Same situation, same situation, same situation ਲੱਗ ਰਹੀ ਹੈ ਸਾਨੂੰ।
ਕਿਸ ਤਰ੍ਹਾਂ ਟੈਕਲ ਕਰੋਗੇ ਇਹਨੂੰ?
ਛੁੱਟੀਆਂ ਹੀ ਕਰਾਂਗੇ ਹੁਣ ਵੱਧ ਤੋਂ ਵੱਧ, ਹੋਰ ਤਾਂ ਕੁਝ ਕਰ ਨਹੀਂ ਸਕਦੇ।
ਅੱਛਾ, ਜੌਬ ਤੋਂ ਛੁੱਟੀਆਂ ਕਰੋਗੇ?
ਬਿਲਕੁਲ, ਜਾਂ ਵਰਕ ਫਰੋਮ ਹੋਮ ਕਰਾਂਗੇ।
ਤੇ ਕਿੰਨਾ ਕੁ ਨੁਕਸਾਨ ਹੋ ਰਿਹਾ ਪੈਟਰੋਲ ਨਾ ਮਿਲਣ ਤੇ?
ਬਹੁਤ ਜ਼ਿਆਦਾ ਨੁਕਸਾਨ ਐਕਚੁਅਲ ਦੇ ਵਿੱਚ, ਹਾਂਜੀ।
ਕਿਉਂਕਿ ਆਮ ਪਬਲਿਕ ਵੀ ਜਿਹੜੀ ਬੜੀ ਪਰੇਸ਼ਾਨ ਹੋ ਰਹੀ ਹੈ, ਟ੍ਰੈਫਿਕ ਵੀ ਰੋਡ ਤੇ ਬਹੁਤ ਜ਼ਿਆਦਾ ਹੈ।
ਇੱਕ ਕੇਓਸ ਹੋ ਜਾਂਦਾ ਨਾ ਕਿ ਲਾਈਕ ਇੱਕੋ ਦਮ ਤੁਸੀਂ ਬੰਦ ਕਰ ਰਹੇ ਹੋ, ਜਾਂ ਤੁਸੀਂ ਥੋੜਾ ਪਹਿਲਾਂ ਸਾਨੂੰ ਦੱਸੋ ਕਿ ਇਹ ਪ੍ਰੋਬਲਮ ਹੋ ਸਕਦੀ ਹੈ, ਤੁਸੀਂ ਆਪਣਾ ਥੋੜਾ ਰੱਖੋ। ਪਰ ਇੱਕੋ ਦਮ ਲੋਕੀ ਦੇਖੋ, ਟ੍ਰੈਫਿਕ ਵੀ ਪ੍ਰੋਬਲਮ ਆ ਰਹੀ ਹੈ, ਐਂਬੂਲੈਂਸ ਨੂੰ ਪ੍ਰੋਬਲਮ ਆ ਰਹੀ ਹੈ ਜ਼ਿਆਦਾ, ਇਹ ਪ੍ਰੋਬਲਮ ਹੋ ਜਾਏਗੀ ਜ਼ਿਆਦਾ ਹੁਣ।
ਇਸ ਨੂੰ ਲੈ ਕੇ ਜਿੱਥੇ ਕਿ ਡਰਾਈਵਰਾਂ ਵੱਲੋਂ ਹੜਤਾਲ ਕੀਤੀ ਗਈ, ਉਸ ਨੂੰ ਲੈ ਕੇ ਜਿਹੜਾ ਵਾ ਸੜਕਾਂ ਦੇ ਉੱਤੇ ਟ੍ਰੈਫਿਕ ਇਸ ਕਰਕੇ ਨਜ਼ਰ ਆ ਰਹੀ ਹੈ ਕਿਉਂਕਿ ਜਿਹੜੇ ਪੈਟਰੋਲ ਪੰਪ ਨੇ ਉਹਨਾਂ ਤੇ ਪੈਟਰੋਲ ਲੈਣ ਲਈ ਲੋਕਾਂ ਦੀ ਜਿਹੜੀ ਭੀੜ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਏਡੀਸੀਪੀ ਟ੍ਰੈਫਿਕ ਮੈਡਮ ਅਮਨਦੀਪ ਕੌਰ ਜੋ ਕਿ ਇਸ ਵਕਤ ਡਿਊਟੀ ਤੇ ਮੌਜੂਦ ਨੇ ਤੇ ਜਿਹੜੀ ਟ੍ਰੈਫਿਕ ਵਿਵਸਥਾ ਨੂੰ ਚੈੱਕ ਕਰ ਰਹੇ ਨੇ, ਆਪ ਮੌਕੇ ਤੇ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਨਾਲ ਗੱਲ ਕਰਾਂਗੇ। ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਮੈਡਮ ਜੀ, ਜਿਹੜਾ ਟ੍ਰੈਫਿਕ ਦਾ ਵਾ ਕੀ ਹੈਗਾ, ਦੱਸੋ ਥੋੜਾ ਜਿਹਾ, ਕਿਉਂ ਇੰਨੀ ਟ੍ਰੈਫਿਕ?
ਐਕਚੁਅਲੀ ਉਹ ਡੀਜ਼ਲ ਦੇ ਕਰਕੇ ਜਿਹੜੇ ਪੈਟਰੋਲ ਦੀਆਂ ਕੀਮਤਾਂ ਦਾ ਜਿਹੜਾ ਹੋਇਆ ਉਹਦੇ ਕਰਕੇ ਥੋੜਾ ਜਿਹਾ ਕੰਜੈਸ਼ਨ ਜ਼ਿਆਦਾ ਹੋ ਗਿਆ, ਕਿਉਂਕਿ ਲੋਕਾਂ ਨੂੰ ਨਾ ਅਗਰੈਸਿਵ ਹੋ ਗਿਆ ਕਿ ਸ਼ਾਇਦ ਤੇਲ ਮਿਲਣਾ ਨਹੀਂ ਆ। ਉਹਦੇ ਕਰਕੇ ਜਿੰਨੇ ਵੀ ਆਪਣੀਆਂ ਗੱਡੀਆਂ ਨਾਲ ਬੋਟਲਸ, ਟੂ ਵੀਲਰ ਲਿਆ ਕੇ ਪਰ ਹਰ ਪੈਟਰੋਲ ਪੰਪ ਅੰਮ੍ਰਿਤਸਰ ਦੇ ਸਾਰੇ ਕਾਫੀ ਲੋਕ ਜਿਹੜੇ ਆ ਮਤਲਬ ਉਹ ਆ ਗਏ ਆ। ਸਾਡੀ ਕੋਸ਼ਿਸ਼ ਹੈਗੀ ਆ ਵੀ ਜਿਹੜੀ ਟ੍ਰੈਫਿਕ ਆ ਇਹਨੂੰ ਸਮੂਥਲੀ ਕਰਨ ਲਈ ਅਸੀਂ ਸਾਰੇ ਜਿਹੜੇ ਜਿੰਨੇ ਵੀ ਪੈਟਰੋਲ ਪੰਪ ਹੈਗੇ ਆ, ਮਾਨਯੋਗ ਸੀਪੀ ਸਾਹਿਬ ਨੇ ਵੀ ਐਸਐਚਓ ਡੀਐਸਪੀ ਨੂੰ ਹਦਾਇਤ ਕੀਤੀ ਹੋਈ ਆ ਆਪਣੇ ਏਰੀਆ ਦੇ ਵਿੱਚ ਜਿਹੜੀਆਂ ਸਾਡੀਆਂ ਪੈਟਰੋਲਿੰਗ ਪਾਰਟੀਆਂ ਲਾ ਕੇ ਟ੍ਰੈਫਿਕ ਨੂੰ ਸਮੂਥਲੀ ਕੀਤਾ ਜਾਵੇ।
ਜਿਹੜੀ ਪੈਟਰੋਲ ਪੰਪਾਂ ਦੇ ਉੱਤੇ ਟ੍ਰੈਫਿਕ ਬਹੁਤ ਜ਼ਿਆਦਾ ਹੋ ਚੁੱਕੀ ਹੈ, ਇਹਨੂੰ ਸੁਚਾਰੂ ਰੂਪ ਨਾਲ ਚਲਾਉਣ ਲਈ ਤੁਹਾਡੇ ਵੱਲੋਂ ਕੀ ਪ੍ਰਯਤਨ ਕੀਤੇ ਜਾ ਰਹੇ ਨੇ?
ਨਹੀਂ, ਸਾਡੇ ਵੱਲੋਂ ਤੁਹਾਡੇ ਸਾਹਮਣੇ ਮੈਂ ਆਪ ਲੱਗੀ ਹੋਈ, ਮੇਰੀ ਪੂਰੀ ਟੀਮ ਲੱਗੀ ਹੋਈ, ਈਵਨ ਕਿ ਐਸਐਚਓ ਡੀਐਸਪੀ ਉਹ ਵੀ ਆਪਣੀਆਂ ਟੀਮਾਂ ਬਾਹਰ ਕਰਕੇ ਕਿਤੇ ਕੋਈ ਰੌਲਾ ਨਾ ਪੈ ਜੇ ਉਹਨੂੰ ਵੀ ਧਿਆਨ ਰੱਖਦੇ, ਬੜੇ ਸੁਚਾਰੂ ਢੰਗ ਨਾਲ ਅਸੀਂ ਕਢਾਉਣ ਡੇ ਆ ਔਰ ਹੋ ਜਾਊਗਾ, ਕਿਉਂਕਿ ਇੱਕਦਮ ਜਦੋਂ ਬੰਦੇ ਦੇ ਦਿਮਾਗ ਇੱਕਦਮ ਅਨਾਉਂਸ ਚੀਜ਼ ਹੁੰਦੀ ਹੈ ਨਾ, ਉਹ ਫਲੋ ਜਿਹਾ ਵੱਜ ਜਾਂਦਾ, ਉਹਦੇ ਕਰਕੇ ਜਿਹੜੀ ਇਹ ਕੰਜੈਸ਼ਨ ਹੋ ਗਈ ਹੈ, ਨਾਰਮਲ ਟ੍ਰੈਫਿਕ ਚੱਲਣ ਲੱਗ ਪਊਗੀ ਥੋੜ੍ਹੀ।
ਮੈਡਮ, ਇਹ ਜਿਹੜਾ ਕਾਰਨ ਹੈ ਹਿੱਟ ਐਂਡ ਰਨ, ਜਿਹੜਾ ਇੱਕ ਕਾਨੂੰਨ ਬਣਾਇਆ ਗਿਆ ਜਿਹਦੇ ਕਰਕੇ ਟਰੱਕ ਜਿਹਦੇ ਕਰਕੇ ਟਰੱਕ ਡਰਾਈਵਰਾਂ ਵੱਲੋਂ ਸਟ੍ਰਾਈਕ ਕੀਤੀ ਗਈ ਹੈ, ਕਿ ਲੱਗਦਾ ਨਹੀਂ ਕਿਤੇ ਨਾ ਕਿਤੇ ਕਾਨੂੰਨ ਨੂੰ ਲੈ ਕੇ ਵੀ ਉਹ ਅਗਰੈਸਿਵ ਨੇ ਡਰਾਈਵਰ ਜਿਹੜੇ ਨੇ?
ਦੇਖੋ, ਹਰ ਚੀਜ਼ ਜਦੋਂ ਨਵਾਂ ਤੁਸੀਂ ਕੋਈ ਵੀ ਚੀਜ਼ ਹੁੰਦੀ ਹੈ ਨਾ, ਅਗਰੈਸਿਵ ਬੰਦਾ ਹੁੰਦਾ ਹੀ ਆ, ਸਮਝਣ ਦੀ ਲੋੜ ਆ ਉਹਨੂੰ, ਕੂਲ ਰਹਿ ਕੇ ਹਰ ਚੀਜ਼ ਨੂੰ ਸਮਝਣਾ ਚਾਹੀਦਾ ਵਾ। ਕੋਈ ਵੀ ਇਵੇਂ ਦਾ ਡਿਸੀਜਨ ਨਹੀਂ ਲੈਣਾ ਚਾਹੀਦਾ ਜਿਹੜਾ ਉਹਨਾਂ ਦੇ ਉੱਤੇ ਜਿਹੜਾ ਭਾਰੀ ਪੈ ਜਾਏ, ਮਤਲਬ ਇਵੇਂ ਦਾ ਕੰਮ ਨਾ ਕੋਈ ਕਰਨ। ਹਰ ਚੀਜ਼ ਨੂੰ ਮਤਲਬ ਕੋਈ ਜੇ ਪ੍ਰੋਬਲਮ ਆ ਤੇ ਟੇਬਲ ਟਾਕ ਹੁੰਦੀ ਆ, ਉਹਦੇ ਤੇ ਬਹਿ ਕੇ ਗੱਲ ਕਰ ਸਕਦੇ।
ਮੈਡਮ, ਕੀ ਲੱਗਦਾ ਹੈ ਜਿਹੜੀ ਹੜਤਾਲ ਦਾ ਕੋਈ ਹੱਲ ਨਿਕਲੇਗਾ ਜਾਂ?
ਦੇਖੋ, ਹਰ ਚੀਜ਼ ਦਾ ਹੱਲ ਨਿਕਲਦਾ, ਕਦੀ ਐਵੇਂ ਦਾ ਅੱਜ ਤੱਕ ਨਹੀਂ ਹੋਇਆ ਹੱਲ ਨਾ ਨਿਕਲੇ, ਹੱਲ ਇਹਦਾ ਵੀ ਨਿਕਲੂਗਾ, ਜ਼ਰੂਰ ਨਿਕਲੂਗਾ।
ਤੇ ਮੈਡਮ, ਤੁਹਾਡੇ ਵੱਲੋਂ ਜਿਹੜੇ ਹੋਰ ਕਿਹੜੇ ਕਿਹੜੇ ਇਲਾਕੇ ਨੇ ਜਿੱਥੇ ਤੁਹਾਨੂੰ ਜ਼ਿਆਦਾ ਮੁਸ਼ਕਿਲ ਆ ਰਹੀ ਟ੍ਰੈਫਿਕ?
ਦੇਖੋ, ਸਾਰੇ ਅੰਮ੍ਰਿਤਸਰ ਦੇ ਵਿੱਚ ਸਾਡੀ ਸਾਰੀ ਟੀਮਾਂ ਲੱਗੀਆਂ ਹੋਈਆਂ, ਮਾਨਯੋਗ ਸੀਪੀ ਸਾਹਿਬ ਨੇ ਸਵੇਰ ਤੋਂ ਹੀ ਸਾਨੂੰ ਕਰਤਾ ਸੀਗਾ। ਲੋਕੀ ਥੋੜ੍ਹੇ ਜਿਹੇ ਲੋਕਾਂ ਨੂੰ ਮੈਂ ਜ਼ਰੂਰ ਅਪੀਲ ਕਰੂੰਗੀ ਵੀ ਅਗਰੈਸਿਵ ਨਾ ਹੋਣ, ਆਰਾਮ ਦੇ ਨਾਲ, ਐਵੇਂ ਦਾ ਕੋਈ ਨਹੀਂ ਵੀ ਹੈਗਾ ਇੰਨੇ ਦਿਨ ਤੇਲ ਨਹੀਂ ਬੰਦ ਰਹਿ ਸਕਦਾ। ਵੇਖੋ।
ਮੈਡਮ, ਕੁਝ ਪੈਟਰੋਲ ਪੰਪ ਇਸ ਤਰ੍ਹਾਂ ਦੇ ਨੇ ਜਿੱਥੇ ਲੋਕ ਹੁੱਲੜਬਾਜੀ ਜਾਂ ਲੜਨ ਤੱਕ ਜਿਹੜੇ ਨੇ ਪੈਟਰੋਲ ਪੰਪ।
ਵਾਲਿਆਂ ਦੇ ਨਾਲ ਜਾ ਰਹੇ ਨੇ, ਉਹਦੇ ਵਾਸਤੇ ਵੀ ਕੋਈ ਪੁਖਤਾ ਪ੍ਰਬੰਧ ਕੀਤੇ ਗਏ?
ਮੈਂ ਤੁਹਾਨੂੰ ਦੱਸਿਆ ਹੋਇਆ ਆਲਰੇਡੀ, ਸਾਡੇ ਐਸਐਚਓ, ਡੀਐਸਪੀ, ਜਿਹੜੇ ਸਬ ਡਿਵੀਜ਼ਨ ਐਸਐਚਓ ਥਾਣਿਆਂ ਵਾਲੇ ਸਾਰੇ ਬਾਹਰ ਨਿਕਲੇ ਹੋਏ ਆ। ਕੋਈ ਐਵੇਂ ਦੀ ਪ੍ਰੋਬਲਮ ਨਹੀਂ ਆਊਗੀ। ਸਾਡਾ ਮੇਨ ਹੀ ਇਹ ਹੈਗਾ ਵੀ ਅਗਰ ਲੋਕ ਅਗਰੈਸਿਵ ਹੋ ਗਏ, ਲੋਕਾਂ ਨੂੰ ਅਪੀਲ ਕਰਦੇ ਆ, ਅਗਰੈਸਿਵ ਨਾ ਹੋ, ਹਰ ਇੱਕ ਨੂੰ ਲੇਨ ਦੇ ਵਿੱਚ ਚੱਲੋ ਜੇ ਲੈਣਾ ਵੀ ਹੈ ਤੇ, ਪਰ ਕੋਈ ਪ੍ਰੋਬਲਮ ਨਹੀਂ ਆਊਗੀ ਤੇਲ ਦੀ।